ਇੱਕ ਬੀ ਵੇਲੇ। ਬੀ ਵੇਲੇ ਲੋਕ ਨਾ 300-400 ਰੁਪਿਆ ਪੈਕਟ ਸਸਤੇ ਪਿੱਛੇ ਉਦੋਂ ਬੀਜ ਤਾਂ ਲੈਂਦੇ ਨੇ, ਤੇ ਫਿਰ ਉਹ ਐਂ ਨਹੀਂ ਦੇਖਦੇ ਵੀ ਇਹ ਕਿੰਨੇ ਕੁਆਂਟਲ ਘੱਟ ਨਿਕਲੂਗਾ ਤੇ ਕਿੰਨੀਆਂ ਇਹਦੇ ਛੱਲੀ ਪੱਕੂਗੀ ਕਿ ਨਾ, ਕਿੰਨੀਆਂ ਛੱਲੀਆਂ ਲੱਗਣਗੀਆਂ।
ਕੰਜੂਸੀ ਕਰਦੇ ਆ।
ਤੇ ਉਹ ਫਿਰ ਸਾਰਾ ਮੰਨ ਲਾ ਗੱਲ ਵੀ ਵਜਨ 'ਚ ਜਦੋਂ ਘਟ ਗਿਆ, ਉਹ 300-400 ਰੁਪਿਆ ਕੀ ਕਰੋਗੇ ਯਾਰ? ਬੀ ਮਾੜਾ ਜਿਹਾ ਚੰਗਾ ਲੈ ਕੇ ਬੀਜ ਲਓ। ਬੀ ਚੰਗਾ ਬੀਜੋਗੇ, ਉਹਨੇ ਸਹੀ ਟਾਈਮ ਤੇ, ਟਾਈਮ ਤਾਂ ਉਨੀ ਲਊਗੀ। ਜਾਂ ਤਾਂ ਐਂ ਦੱਸੋ ਵੀ ਜਿਹੜਾ ਨਕਲੀ ਬੀ ਹੁੰਦਾਗਾ ਵੀ ਉਹ 50 ਦਿਨਾਂ 'ਚ ਪੱਕ ਕੇ ਤੁਸੀਂ ਚਾਰ ਪਾ ਲੈਣੇ।
ਇੱਕ ਤਾਂ ਟਾਈਮ ਉਹਨਾਂ ਲੈਂਦੀ ਆ, ਇੱਕ ਸਾਰੀ ਲੇਬਰ, ਉਹ ਤਾਂ ਖਰਚਾ ਤਾਂ ਉਨੀ ਲੂ ਮਸ਼ੀਨ ਵਾਲਾ ਵੀ।
ਖਰਚਾ ਸੇਮ ਆ, ਉਨਾ ਹੀ ਖਰਚਾ ਜਮਾ।
ਉਦੋਂ ਨਹੀਂ ਕੰਜੂਸੀ ਕਰਨੀ ਚਾਹੀਦੀ ਵੀ ਵੇਲੇ।
ਉਹ ਮਾਲ ਦੇ ਜਿਹੜੇ ਯਾਰ ਹੁੰਦੇ ਨੇ ਵਿਚਾਰੇ ਹਨਾ ਕਿਸਾਨ ਭਰਾ, ਜਿਹੜੇ ਹੁਣ ਪਹਿਲੀ ਦੂਜੀ ਵਾਰੀ ਬੀਜਦੇ ਨੇ, ਦੁਕਾਨਾਂ ਵਾਲੀ ਉਲਝਾ ਲੈਂਦੇ ਨੇ ਉਹਨਾਂ ਨੂੰ। ਸਸਤੇ ਬੀਆਂ 'ਚ ਉਹਨਾਂ ਨੂੰ ਪੈਸੇ ਵੱਧ ਬਣਦੇ ਥੋੜੇ ਜਿਹੇ, ਠੀਕ ਹੈ। ਸਾਰਿਆਂ ਨੂੰ ਨਹੀਂ ਆਪਾਂ ਕਹਿੰਦੇ ਵੀ ਉਹਨਾਂ ਨੂੰ ਪੈਸੇ ਵੱਧ, ਉਹ ਕਰੀ ਜਾਣਗੇ ਆਹ ਬੀਜ ਲਓ ਜੀ, ਫਲਾਨਾ ਬੀਜ ਲਓ, ਇਹ ਤੇ ਇੱਕ ਛੱਲੀ ਲੱਗੂ ਤੇ ਤਿੰਨ ਲੱਗਣਗੀਆਂ। ਵੀ ਛੱਲੀਆਂ ਦਾ ਕੀ ਹੈ, ਛੱਲੀਆਂ ਦਾ ਪਤੰਦਰੋਂ ਐਡੇ ਐਡੇ ਮੱਕਦੀ ਲੱਗੇ ਹੋਣਗੀਆਂ, ਜੇ ਉਹ ਪੱਕੀ ਨਾ, ਉਹਦਾ ਦਾਣਾ ਹੀ ਨਾ ਬਣਿਆ ਤੇ ਫਿਰ ਉਹਦਾ।
ਤੁਹਾਡੇ ਹਿਸਾਬ ਨਾਲ ਤੁਹਾਨੂੰ ਕਿਹੜਾ ਬੀਜ ਚੰਗਾ ਲੱਗਿਆ?
ਆਪਾਂ ਬਾਈ ਲਾਉਣੇ ਹੁੰਦੇ ਆ ਪਾਇਨੀਅਰ 1844 ਤੇ ਸਿੰਜੈਂਟਾ ਦਾ ਆਪਾਂ ਲਾਉਣੇ ਹੁੰਦੇ ਆ 7750।
ਠੀਕ ਹੈ।
ਵੈਰਾਈਟੀਆਂ ਆਪਾਂ ਮੰਨ ਲਾ ਵੀ ਥੋੜਾ ਥੋੜਾ ਕਰਕੇ ਲਾਉਣੇ ਹੈਗੇ।
ਠੀਕ ਹੈ।
ਇੱਕੋ ਜਿਹਾ ਏਰੀਆ ਲਾਉਣੇ ਆਪਾਂ ਇਹਨਾਂ ਦਾ, ਮਤਲਬ ਨਾਲੇ ਰਿਜ਼ਲਟ ਦਾ ਪਤਾ ਲੱਗ ਜਾਂਦਾਗਾ। ਤੇ ਦੋਨੇ ਵੀ ਪੂਰੇ ਵਧੀਆ ਸਿਰੇ ਨੇ, ਪਾਇਨੀਅਰ ਦਾ ਕੋਈ ਵੀ ਲਾ ਲਓ।
ਠੀਕ ਹੈ।
ਤੇ ਸਿੰਜੈਂਟਾ ਹੋ ਗਿਆ 7750।
ਠੀਕ ਹੈ।
ਤੇ ਜਿਹੜੇ ਹੋਰ ਆ ਗਏ ਥੋੜੀਆਂ ਡਾਊਨ ਵੈਰਾਈਟੀਆਂ ਆ ਗਈਆਂ ਸਸਤੇ, ਜਿਵੇਂ ਕੋਈ 900 ਦਾ ਪੈਕਟ ਮਿਲ ਜਾਂਦਾ, ਕੋਈ 800 ਦਾ, ਕੋਈ 1100 ਦਾ, ਉਹਨਾਂ ਪਿੱਛੇ ਨਾ ਜਾਓ। 100-200 ਰੁਪਏ ਪਿੱਛੇ ਨਾ ਤੁਸੀਂ ਆਪਦਾ ਘਾਟਾ ਖਾ ਲੈਣਗੇ, ਸਾਰਾ ਖਰਚਾ।
ਮਿਹਨਤ ਬਹੁਤ ਪੈ ਜਾਂਦੀ ਆ।
ਸਪਰੇਅ ਵੀ ਆ ਢੋਲੀਆਂ ਉਨੀ ਹੋਣਗੀਆਂ ਜਾਂ ਢੋਲ ਨਾਲ।